ਹੇ ਗਾਇਸ, ਲੈ ਕੇ ਹਾਜ਼ਰ ਹਾਂ ਫਰੇਮ ਫਲਾਂ ਦੇ ਨਾਮ ਪੰਜਾਬੀ ਵਿੱਚ ਵੀ ਤੇ ਅੰਗਰੇਜ਼ੀ ਵਿੱਚ ਵੀ, ਤਾਂ ਜੋ ਬੱਚਿਆਂ ਨੂੰ ਸਿੱਖਣ ਦੇ ਵਿੱਚ ਜਿਹੜੀ ਆ ਉਹ ਸੌਖ ਰਹੇ। ਸਭ ਤੋਂ ਪਹਿਲਾਂ ਅਨਾਰ ਪੋਮੀਗਰਨੇਟ, ਨਾਸ਼ਪਾਤੀ ਪੀਅਰ, ਸੰਤਰਾ ਔਰੇਂਜ, ਅੰਬ ਮੈਂਗੋ, ਕੇਲਾ ਬਨਾਨਾ, ਹਦਵਾਣਾ ਜਿਹਨੂੰ ਤਰਬੂਜ ਕਹਿੰਦੇ ਆ, ਵਾਟਰਮੈਲਨ ਖਰਬੂਜਾ, ਮਸਕਮੈਲਨ ਆੜੂ, ਪੀਚ ਲੀਚੀ, ਲੀਚੀ ਵੀ ਬੋਲਦੇ ਆ, ਲਿਚੀ ਵੀ ਬੋਲਦੇ ਆ ਅੰਗਰੇਜ਼ੀ ਦੇ ਵਿੱਚ ਇਹਨੂੰ, ਬੇਰ ਬੇਰੀ, ਕੀਵੀ ਫਲ ਜਿਹੜਾ ਅਸੀਂ ਖਾਂਦੇ ਆ ਬਿਮਾਰ ਹੋਣ ਸਮੇਂ ਕੀਵੀ, ਮਾਲਟਾ ਗ੍ਰੇਪ ਫਰੂਟ ਯਾਨੀ ਖੱਟਾ ਫਲ ਜਿਹੜਾ ਆ, ਇਹ ਅੰਗੂਰ ਦੇ ਤਰ੍ਹਾਂ ਇਸ ਦਾ ਜਿਹੜਾ ਆ ਟੇਸਟ ਮਾਲਟੇ ਦਾ ਹੁੰਦਾ ਆ। ਇਸੇ ਤਰ੍ਹਾਂ ਪਪੀਤਾ ਪਪਾਇਆ, ਫਾਲਸਾ ਬਲੈਕਬੇਰੀ, ਛੋਟੇ ਛੋਟੇ ਫਾਲਸੇ ਹੁੰਦੇ ਆ, ਹਨੀ ਐਪਰੀਕੋਟ, ਅਨਾਨਾਸ ਪਾਈਨਐਪਲ, ਅਲੂਚਾ ਪਲਮ, ਸ਼ਹਿਤੂਤ ਮਲਬੇਰੀ, ਤੂਤੀਆਂ ਜਿਹੜੀਆਂ ਹੁੰਦੀਆਂ ਆ, ਚੀਕੂ ਸੈਪੋਡਿਲਾ, ਮੌਸੰਮੀ ਮੌਸੰਬੀ, ਮੌਸੰਬੀ ਬੋਲਦੇ ਹਾਂ ਅਸੀਂ ਇਸ ਨੂੰ ਅੰਗਰੇਜ਼ੀ ਦੇ ਵਿੱਚ ਮੌਸੰਬੀ। ਚੀਕੂ ਜਿਹੜੇ ਅਸੀਂ ਖਾਂਦੇ ਆ ਉਹਨੂੰ ਸੈਪੋਡਿਲਾ। ਤੂਤੀਆਂ ਸਾਰੇ ਉਹਨੂੰ ਸ਼ਹਿਤੂਤ ਬੋਲਦੇ ਨੇ, ਤੂਤੀਆਂ ਪੰਜਾਬੀ ਦੇ ਵਿੱਚ ਅਸੀਂ ਸਿੱਧਾ ਹੀ ਬੋਲ ਲੈਂਦੇ, ਉਹਨੂੰ ਸ਼ਹਿਤੂਤ ਕਹਿੰਦੇ ਆ। ਇਸੇ ਤਰ੍ਹਾਂ ਅਮਰੂਦ ਗੋਵਾ, ਜਾਮਣ ਬਲੈਕਬੇਰੀ, ਨਾਰੀਅਲ ਕੋਕੋਨਟ, ਨਿੰਬੂ ਜਿਹੜਾ ਆ ਉਹ ਮੈਲਨ। ਡੇਟ ਜਿਹੜੀ ਆ ਸਾਡੇ ਮੇਵਿਆਂ ਦੇ ਵਿੱਚ ਵੀ ਆਉਂਦੀ ਆ ਅਤੇ ਫਲਾਂ ਦੇ ਵਿੱਚ ਵੀ ਆਉਂਦੀ ਆ, ਇਸ ਨੂੰ ਖਜੂਰ ਕਹਿੰਦੇ ਆ ਪੰਜਾਬੀ ਦੇ ਵਿੱਚ। ਸਟ੍ਰਾਬੇਰੀਜ਼ ਜਿਹੜੀਆਂ ਆ ਉਸ ਨੂੰ ਸਟ੍ਰਾਬੇਰੀਜ਼ ਹੀ ਬੋਲਦੇ ਆ। ਚੈਰੀਜ਼ ਨੂੰ ਚੈਰੀਜ਼ ਹੀ ਬੋਲਿਆ ਜਾਂਦਾ ਅੰਗਰੇਜ਼ੀ ਦੇ ਵਿੱਚ ਅਤੇ ਪੰਜਾਬੀ 'ਚ ਚੈਰੀਆਂ। ਇਸੇ ਤਰ੍ਹਾਂ ਐਪਲ, ਸੇਬ, ਗ੍ਰੇਪਸ, ਅੰਗੂਰ, ਇਹ ਪੂਰੇ 30 ਫਲ ਨੇ ਜੋ ਪੰਜਾਬੀ ਅਤੇ ਅੰਗਰੇਜ਼ੀ ਦੇ ਵਿੱਚ ਹਨ। ਧੰਨਵਾਦ।